ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ ਰੂੜੀ ਗੁਰਬਾਣੀ, ਵੱਡੇ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਬਾਣੀ। ਮੈਂ ਓਲਗੀਆ ਓਲਗੀ ਹਮ ਛੋਰੂ ਥਾਰੇ, ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਾਣੀ ਮਨ ਪਾਈਐ, ਮੇਰੇ ਠਾਕੁਰ ਹੱਥ ਵਡਿਆਈਆਂ ਭਾਣੈ ਪਤ ਪਾਈਐ। ਸਾਚੋ ਦੂਰ ਨ ਜਾਣੀਐ ਅੰਤਰ ਹੈ ਸੋਈ, ਜਹ ਦੇਖਾ ਤਹ ਰਬ ਰਹੇ ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ ਵੇਖੈ ਵਡਿਆਈ। ਗੁਰਮੁਖ ਹੋਏ ਨਿਹਾਲੀਐ ਇਉ ਕੀਮਤ ਪਾਈ। ਜੀਵਦਿਆ ਲਾਹਾ ਮਿਲੈ ਗੁਰ ਕਰ ਕਮਾਵੈ, ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਪਾਵੈ। ਮਨਮੁਖ ਤੋਟਾ ਨਿਤ ਹੈ ਪਰਮੈ ਪਰਮਾਏ, ਮਨਮੁਖ ਅੰਧ ਨ ਚੇਤਈ ਕਿਉ ਦਰਸ਼ਨ ਪਾਏ। ਤਾਂ ਜਗ ਲਾਹਾ ਆਇਆ ਜਾਣੀਐ ਸਾਚੈ ਲਿਵ ਲਾਏ, ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ। ਅਹਨਿਸ ਰਹੈ ਨਿਰਾਲਮੋ ਕਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਅਹਨਿਸ ਰਹੈ ਨਿਰਾਲਮੋ ਕਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਰਾਗ ਹੈ, ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਅਸ਼ਟਪਦੀਆਂ 19ਵੀਂ ਅਸ਼ਟਪਦੀ ਹੈ ਲੜੀਵਾਰ ਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 421 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਕਹਿੰਦੇ ਨੇ, ਮੈਂ ਓਲਗੀਆ ਓਲਗੀ ਹਮ ਛੋਰੂ ਥਾਰੇ। ਮੇਰੇ ਸਤਿਗੁਰੂ, ਮੈਂ ਤੇਰੇ ਦਾਸਾਂ ਦਾ ਵੀ ਦਾਸ ਹਾਂ, ਤੇਰੇ ਗੋਲਿਆਂ ਦਾ ਵੀ ਗੋਲਾ ਹਾਂ। ਹਮ ਛੋਰੂ ਥਾਰੇ, ਮੈਂ ਛੋਟੇ ਜਿਹੇ ਬੱਚੇ ਦੀ ਨਿਆਈ, ਤੇਰਾ ਛੋਟਾ ਬੱਚਾ। ਪਰ ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਪਰ ਮੇਰੇ ਸਤਿਗੁਰੂ, ਜਿਵੇਂ ਤੂੰ ਰੱਖਦਾ ਉਵੇਂ ਮੈਂ ਰਹਿਣਾ ਕਰਦਾ। ਮੁਖ ਨਾਮ ਹਮਾਰੇ, ਮੇਰੇ ਮੁਖ ਦੇ ਵਿੱਚ ਨਾਮ ਦੀ ਦਾਤ ਬਖਸ਼ਿਸ਼ ਕਰ, ਤਾਂ ਕਿ ਤੇਰਾ ਨਾਮ ਦਿਨ ਰਾਤ ਜਪ ਸਕਾਂ, ਦਿਨ ਰਾਤ ਤੇਰੇ ਨਾਮ ਨੂੰ ਧਿਆ ਸਕਾਂ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰ ਰੂੜੀ ਗੁਰਬਾਣੀ। ਰੂੜੋ ਭਾਵ ਬਹੁਤ ਸੋਹਣਾ, ਮੇਰਾ ਠਾਕੁਰ, ਮੇਰਾ ਮਾਲਕ ਬਹੁਤ ਸੋਹਣਾ ਹੈ। ਰੂੜੀ ਗੁਰਬਾਣੀ, ਬਾਣੀ ਵੀ ਬਹੁਤ ਸੋਹਣੀ ਹੈ, ਬਹੁਤ ਮਿੱਠੀ ਹੈ। ਵੱਡੇ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਬਾਣੀ। ਵੱਡੇ ਭਾਗ, ਵੱਡੇ ਭਾਗਾਂ ਦੇ ਨਾਲ ਸਤਿਗੁਰੂ ਮਿਲਦਾ ਹੈ। ਫਿਰ ਸਤਿਗੁਰੂ ਦੀ ਕਿਰਪਾ ਦੇ ਨਾਲ ਪਾਈਐ ਪਦ ਨਿਰਬਾਣੀ, ਨਿਰਬਾਣ ਅਵਸਥਾ ਪਾ ਲਈਦੀ ਹੈ, ਮਿਲ ਜਾਂਦੀ ਹੈ ਜਦੋਂ ਸਤਿਗੁਰੂ ਦੀ ਕਿਰਪਾ ਹੋ ਜਾਏ। ਪਰ ਵੱਡੇ ਭਾਗਾਂ ਦੇ ਨਾਲ ਸਤਿਗੁਰੂ ਮਿਲਦਾ ਤੇ ਫਿਰ ਉਹਦੀ ਕਿਰਪਾ ਮਿਲਦੀ ਹੈ। ਮੈਂ ਓਲਗੀਆ ਓਲਗੀ ਹਮ ਛੋਰੂ ਥਾਰੇ, ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਮੈਂ ਤੇਰੇ ਦਾਸਾਂ ਦਾ ਦਾਸ ਹਾਂ, ਤੇਰੇ ਗੋਲਿਆਂ ਦਾ ਵੀ ਗੋਲਾ, ਮੇਰੇ ਸਤਿਗੁਰੂ ਕਿਰਪਾ ਕਰ, ਛੋਟੇ ਬੱਚੇ ਦੀ ਨਿਆਈ ਆ, ਜਿਵੇਂ ਤੂੰ ਰੱਖਣਾ ਕਰਦਾ ਤਿਵੇਂ ਮੈਂ ਰਹਿਣਾ। ਮੁਖ ਨਾਮ ਹਮਾਰੇ, ਮੇਰੇ ਮੁਖ ਵਿੱਚ ਤੇਰਾ ਨਾਮ ਬਖਸ਼ਿਸ਼ ਕਰ। ਰਹਾਉ, ਵਿਸ਼ਰਾਮ ਦਿੰਦੇ ਨੇ। ਦਰਸ਼ਨ ਕੀ ਪਿਆਸਾ ਘਣੀ ਭਾਣੈ ਮਨ ਭਾਈਐ। ਮੇਰੇ ਮਨ ਦੇ ਵਿੱਚ ਦਰਸ਼ਨਾਂ ਦੀ ਤਾਂਘ ਬਹੁਤ ਹੈ, ਬਹੁਤ ਜ਼ਿਆਦਾ ਤਾਂਘ ਹੈ। ਮੇਰੇ ਸਤਿਗੁਰੂ ਭਾਣੈ ਮਨ ਭਾਈਐ, ਮੇਰੇ ਮਨ ਵਿੱਚ ਤੇ ਮੇਰੇ ਤੇਰਾ ਨਾਮ ਭਾ ਜਾਏ। ਮੇਰੇ ਠਾਕੁਰ ਹੱਥ ਵਡਿਆਈਆਂ ਭਾਣੈ ਪਤ ਪਾਈਐ। ਮੇਰੇ ਠਾਕੁਰ, ਮੇਰੇ ਸਤਿਗੁਰੂ, ਤੇਰੇ ਹੱਥ ਹੀ ਸਾਰੀਆਂ ਵਡਿਆਈਆਂ। ਇਹ ਲੋਕ ਦੀ ਵਡਿਆਈ ਵੀ ਤੂੰ ਕਰਵਾਣਾ ਤੇ ਇਸ ਪਰਲੋਕ ਦੀ ਵਡਿਆਈ ਵੀ ਤੂੰ ਕਰਵਾਨਾ। ਤੇ ਸਤਿਗੁਰੂ ਭਾਣੈ ਪਤ ਪਾਈਐ, ਤੇਰੇ ਭਾਣੇ ਵਿੱਚ ਹੀ ਇੱਜ਼ਤ ਮਿਲ ਜਾਂਦੀ ਹੈ। ਸਾਚੋ ਦੂਰ ਨ ਜਾਣੀਐ ਅੰਤਰ ਹੈ ਸੋਈ। ਉਹ ਸੱਚਾ ਪ੍ਰਮਾਤਮਾ ਕਿਤੇ ਦੂਰ ਨਹੀਂ ਹੈ। ਜੈਸੇ ਬਚਰੈ ਕੂੰਜ ਮਨ ਮਾਇਆ ਮਮਤਾ ਰੇ ਅੰਤਰ ਵਸ ਰਿਹਾ ਹਰ ਵੇਲੇ। ਆ ਸਾਚੋ ਦੂਰ ਨਾ ਜਾਣੀਐ, ਕਿਤੇ ਦੂਰ ਨਹੀਂ ਹੈ, ਅੰਤਰ ਹੈ ਸੋਈ, ਪ੍ਰਮਾਤਮਾ ਅੰਤਰਮੁਖੀ ਹੈ ਭਾਈ। ਜਹ ਦੇਖਾ ਤਹ ਰਵ ਰਹੇ ਕਿਨ ਕੀਮਤ ਹੋਈ। ਕਹਿੰਦੇ ਜਿੱਥੇ ਵੀ ਦੇਖਦਾ ਤੇਰਾ ਹੀ ਦੀਦਾਰਾ ਦਿਖਦਾ। ਤਹ ਰਵ ਰਹੇ, ਉੱਥੇ ਉੱਥੇ ਤੂੰ ਰਵੇਂ। ਜਹ ਜਹ ਪੇਖੋ ਤਹ ਦੂਰ ਦੂਰ ਕਤੋ ਨਾ ਜਾਈ। ਰਵ ਰਹੇ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨ ਜਾਇ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਮੇਰੇ ਸਤਿਗੁਰੂ ਜਿੱਥੇ ਦੇਖਣਾ ਕਰਦਾ ਤੂੰ ਦੇਖਦਾ, ਕਿਨ ਕੀਮਤ ਹੋਈ, ਕਿਸ ਤੋਂ ਤੇਰੀ ਕੀਮਤ ਤੇਰਾ ਮੁੱਲ ਪਾ ਸਕਦਾ, ਕਿਹੜਾ ਤੇਰਾ ਮੁੱਲ ਪਾ ਸਕਦਾ ਮੇਰੇ ਮਾਲਕ। ਆਪ ਕਰੇ ਆਪੇ ਹਰੇ ਵੇਖੈ ਵਡਿਆਈ। ਆਪ ਹੀ ਕਰਦਾ, ਆਪ ਹੀ ਵੇਖ ਰਿਹਾ, ਹਰਿਆ ਭਰਿਆ ਵੀ ਜਗਤ ਨੂੰ ਆਪ ਹੀ ਕਰਦਾ, ਵਡਿਆਈ ਵੀ ਆਪ ਦਿੰਦਾ ਤੇ ਆਪ ਹੀ ਵੇਖਦਾ ਵੀ ਹੈ। ਗੁਰਮੁਖ ਹੋਏ ਨਿਹਾਲੀਐ ਇਉ ਕੀਮਤ ਪਾਈ। ਗੁਰਮੁਖ ਜਿਹੜਾ ਗੁਰੂ ਨੂੰ ਮੁੱਖ ਲੈ ਕੇ ਚੱਲਦਾ, ਉਹ ਨਿਹਾਲੀਆ ਨਿਹਾਲ ਨਿਹਾਲੋ ਨਿਹਾਲ ਹੋ ਜਾਂਦਾ, ਇਸ ਤਰ੍ਹਾਂ ਉਹ ਕੀਮਤ ਪਾ ਲੈਂਦਾ। ਕਿਉਂ? ਕਿਉਂਕਿ ਗੁਰੂ ਨੂੰ ਮੁੱਖ ਲੈ ਕੇ ਚੱਲਣ ਵਾਲਾ ਉਹਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਜੀਵ ਦਿਆ ਲਾਹਾ ਮਿਲੈ ਗੁਰ ਕਾਰ ਕਮਾਵੈ।
ਜਿਉਂਦਿਆਂ ਜੀ ਉਹ ਨਾਮ ਦੇ ਵਿੱਚ ਜੁੜ ਕੇ, ਨਾਮ ਬੰਦਗੀ ਵਿੱਚ ਜੁੜ ਕੇ ਲਾਹਾ ਖੱਟ ਲੈਂਦਾ ਹੈ। ਗੁਰ ਕਾਰ ਕਮਾਵੇ, ਜਿਹੜੇ ਗੁਰੂ ਨੇ ਦੱਸਿਆ ਉਸ ਰਸਤੇ ਤੇ ਚੱਲ ਕੇ ਕਾਰ ਵਿਹਾਰ ਕਰਦਾ ਹੈ। ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਪਾਵੈ। ਪੂਰਬਲੇ ਕਰਮ ਚੰਗੇ ਹੋਣ ਤੇ ਸਤਿਗੁਰੂ ਦਾ ਨਾਲ ਮਿਲਾਪ ਵੀ ਹੋ ਜਾਂਦਾ ਹੈ। ਮਨਮੁਖ ਤੋਟਾ ਨਿਤ ਹੈ ਭਰਮੈ ਭਰਮਾਏ। ਪਰ ਜਿਹੜਾ ਮਨ ਪਿੱਛੇ ਤੁਰਦਾ ਹੈ, ਉਹ ਨਿੱਤਾ ਪ੍ਰਤੀ ਭਰਮ ਭੁਲੇਖਿਆਂ ਵਿੱਚ ਪੈ ਜਾਂਦਾ ਹੈ। ਉਹ ਮਨਮੁਖ ਤੋਟਾ ਨਿਤ ਹੈ, ਨਿਤਾ ਪ੍ਰਤੀ ਘਾਟਾ ਖਾਂਦਾ ਹੈ, ਭਰਮੈ ਭਰਮਾਏ ਭਰਮ ਭੁਲੇਖਿਆਂ ਵਿੱਚ ਪਿਆ ਪਰ ਭਟਕਦਾ ਹੀ ਰਹਿੰਦਾ ਹੈ। ਮਨਮੁਖ ਅੰਧ ਨ ਚੇਤਈ ਕਿਉ ਦਰਸ਼ਨ ਪਾਏ। ਮਨਮੁਖ ਨੂੰ, ਮਨ ਪਿੱਛੇ ਤੁਰਨ ਵਾਲਾ ਅੰਨ੍ਹਾ ਹੈ, ਉਹਨੂੰ ਕੁਝ ਯਾਦ ਨਹੀਂ ਆਉਂਦਾ, ਕਿਉਂ ਦਰਸ਼ਨ ਪਾਏ, ਕਿਸ ਤਰ੍ਹਾਂ ਉਹ ਦਰਸ਼ਨ ਪਾ ਸਕਦਾ ਹੈ? ਕਿਸੇ ਤਰ੍ਹਾਂ ਵੀ ਨਹੀਂ ਪਾ ਸਕਦਾ। ਤਾਂ ਜਗ ਆਇਆ ਜਾਣੀਐ ਸਾਚੇ ਲਿਵ ਲਾਏ। ਤਾਂ ਜਗਤ ਵਿੱਚ ਆਇਆ ਜਾਣਨਾ ਕਰੋ ਮਨੁੱਖ ਨੂੰ, ਜਿਹੜਾ ਆ ਕੇ ਸੱਚ ਦੇ ਨਾਲ ਜੁੜ ਸਕੇ, ਮਨ ਕਰਕੇ ਜੁੜਿਆ ਹੋਵੇ, ਅਸਲ ਵਿੱਚ ਉਹਦਾ ਆਇਆ ਪ੍ਰਵਾਨ ਹੈ ਇਸ ਸੰਸਾਰ ਵਿੱਚ। ਤਾਂ ਜਗ ਆਇਆ ਜਾਣੀਐ, ਤਾਂ ਉਹਨੂੰ ਸਮਝ ਵੀ ਜਗਤ ਵਿੱਚ ਆਇਆ ਹੈ ਤੇ ਜਿਹੜਾ ਸੱਚੇ ਦੇ ਨਾਲ ਲਿਵ ਜੋੜਦਾ, ਸੁਰਤੀ ਜੋੜਦਾ। ਨਹੀਂ ਤਾਂ ਇੰਝ ਸਮਝ ਲਓ ਵੀ ਪਸ਼ੂ ਦੀ ਨਿਆਈ ਆਇਆ ਤੇ ਪਸ਼ੂ ਦੀ ਨਿਆਈ ਇਸ ਸੰਸਾਰ ਚੋਂ ਕੂਚ ਕੀਤਾ। ਗੁਰ ਭੇਟੇ ਪਾਰਸ ਪਏ ਜੋਤੀ ਜੋਤ ਮਿਲਾਏ। ਗੁਰ ਭੇਟੇ ਕਹਿੰਦੇ ਜਦੋਂ ਗੁਰੂ ਨੇ ਭੇਟਿਆ, ਗੁਰੂ ਦਾ ਮਿਲਾਪ ਹੋਇਆ, ਪਾਰਸ ਪਏ, ਪਾਰਸ ਬਣ ਗਏ। ਜਿਵੇਂ ਧੰਨ ਗੁਰੂ ਅੰਗਦ ਸਾਹਿਬ ਜਦੋਂ ਗੁਰੂ ਨਾਨਕ ਸਾਹਿਬ ਦਾ ਦੀਦਾਰ ਹੋਇਆ, ਗੁਰੂ ਨਾਨਕ ਸਾਹਿਬ ਦੀ ਸੰਗਤ ਮਿਲੀ ਹੈ ਤੇ ਪਾਰਸ ਹੋ ਗਏ, ਪ੍ਰਵਾਨ ਹੋਏ ਤੇ ਹੋਰਨਾਂ ਨੂੰ ਵੀ ਤਾਰਨ ਯੋਗ ਬਣ ਗਏ। ਜੋਤੀ ਜੋਤ ਸਮਾਏ, ਆਪਦੀ ਜੋਤ ਜਿਉਂਦਿਆਂ ਜੀ ਜੋਤ ਵਿੱਚ ਸਮਾ ਗਈ। ਜਿਵੇਂ ਗੁਰੂ ਨਾਨਕ ਸਾਹਿਬ ਦੀ ਜੋਤ ਜਿਉਂਦਿਆਂ ਜੀ ਗੁਰੂ ਅੰਗਦ ਸਾਹਿਬ ਵਿੱਚ ਸਮਾ ਗਈ, ਇਸੇ ਤਰ੍ਹਾਂ ਮਨੁੱਖ ਵੀ ਜਦੋਂ ਗੁਰੂ ਨਾਲ ਮਿਲ ਜਾਂਦਾ ਹੈ ਤੇ ਸੱਚੇ ਵਿੱਚ ਜੁੜਿਆ ਰਹਿੰਦਾ, ਗੁਰੂ ਨਾਲ ਮਿਲ ਕੇ ਪਾਰਸ ਬਣ ਜਾਂਦਾ ਹੈ, ਆਪ ਨੂੰ ਵੀ ਗਿਆਨ ਮਿਲਦਾ ਹੈ ਤੇ ਹੋਰਨਾਂ ਨੂੰ ਵੀ ਵੰਡਣਾ ਕਰਦਾ ਹੈ, ਜੋ ਪਰਮਾਤਮਾ ਦੀ ਜੋਤ ਵਿੱਚ ਮਿਲ ਜਾਂਦਾ ਹੈ। ਅਹਨਿਸ ਰਹੈ ਨਿਰਾਲਮੋ ਕਰ ਧੁਰ ਕੀ ਕਰਨੀ। ਦਿਨ ਰਾਤ ਐਸੇ ਮਨੁੱਖ ਰਹਿ ਨਿਰਾਲਮੋ, ਨਿਰਾਲਮ ਇਸ ਸੰਸਾਰ ਤੋਂ ਨਿਰਲੇਪ ਰਹਿੰਦੇ ਨੇ, ਰਹਿੰਦੇ ਇਸ ਸੰਸਾਰ 'ਚ ਹੀ ਨੇ, ਗ੍ਰਸਤੀ ਵਿੱਚ ਨੇ, ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਪਰ ਨਿਰਲੇਪ ਰਹਿੰਦੇ ਨੇ ਇਸ ਸੰਸਾਰ ਤੋਂ। ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਨਾਨਕ ਨਾਮ ਸੰਤੋਖੀਆ, ਨਾਮ ਹੀ ਸਭ ਤੋਂ ਵੱਡਾ ਸੰਤੋਖ ਹੈ। ਰਾਤੇ ਹਰ ਚਰਣੀ, ਜਿਹੜਾ ਇਸ ਦੇ ਨਾਮ ਦੇ ਚਰਨਾਂ ਵਿੱਚ ਰਤਿਆ ਰਹਿੰਦਾ, ਉਹਦਾ ਆਇਆ ਵੀ ਪ੍ਰਵਾਨ, ਉਹਦਾ ਇਸ ਸੰਸਾਰ ਚੋਂ ਗਿਆ ਵੀ ਪ੍ਰਵਾਨ। ਸੋ ਅਸੀਂ ਵੀ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਨਾਮ ਦੀ ਦਾਤ ਮਿਲ ਸਕੇ, ਤਾਂ ਕਿ ਸਾਡਾ ਵੀ ਆਇਆ ਪ੍ਰਵਾਨ ਹੋ ਸਕੇ ਇਸ ਸੰਸਾਰ ਵਿੱਚ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਚੂਕੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।